ਬਲਾਕ ਸੈਕਟਰੀ ਮਮਦੋਟ, ਜ਼ਿਲ੍ਹਾ ਫਿਰੋਜ਼ਪੁਰ। ਸਾਡੇ ਨਾਲ ਬਹੁਤ ਹੀ ਜ਼ਿਆਦਾ ਘਟਨਾ ਵਾਪਰਦੀਆਂ ਨੇ। ਅਸੀਂ ਪਿੰਡ ਰੀਮੇ ਕੁਤਾੜ ਵਿੱਚ ਬਹੁਤ ਹੀ ਜ਼ਿਆਦਾ ਗਲਤ ਹੁੰਦਾ ਪਿਆ ਹੈ। ਅੱਜ ਤੱਕ ਕਿਸੇ ਨੇ ਵੀ ਕੋਈ ਆਵਾਜ਼ ਨਹੀਂ ਚੁੱਕੀ, ਸਿਰਫ ਇੱਕ ਅਸੀਂ ਹੀ ਹਾਂ ਜਿਨ੍ਹਾਂ ਨੇ ਆਵਾਜ਼ ਪਿੰਡ ਦੇ ਵਿੱਚ ਚੁੱਕੀ ਹੈ। ਸਾਡੇ ਪਿੰਡ ਵਿੱਚ ਬਹੁਤ ਹੀ ਜ਼ਿਆਦਾ ਗਲਤ ਹੁੰਦਾ ਪਿਆ ਹੈ। ਜਿਹੜੇ ਸਾਡੇ ਪਿੰਡ ਦੇ ਸਰਪੰਚ ਨੇ, ਉਹ ਨਰੇਗਾ ਆਪਣੇ ਘਰਾਂ ਦੇ ਵਿੱਚ ਕਰਵਾਉਂਦੇ ਨੇ, ਆਪਣੇ ਘਰਾਂ ਦੇ ਵਿੱਚ ਪੋਚਾ ਲਵਾਉਂਦੇ ਨੇ, ਆਪਣੀਆਂ ਪੈਲੀਆਂ ਦੇ ਵਿੱਚ ਝੋਨਾ ਲਗਵਾ ਕੇ ਉਹ ਨਰੇਗਾ ਕਰਵਾਉਂਦੇ ਨੇ। ਅਸੀਂ ਉਹਦੇ ਲਈ ਆਵਾਜ਼ ਚੁੱਕੀ ਹੈ। ਫਿਰ ਸਾਡੇ ਪਿੰਡ ਵਿੱਚ ਇਲੈਕਸ਼ਨ ਵੀ ਹੋਇਆ ਹੈ, ਜਿਹਦੇ ਵਿੱਚ ਅਸੀਂ ਉਹਦੇ ਨਾਲ ਬਰਾਬਰ ਦੇ ਖੜ੍ਹੇ ਹਾਂ। ਚਾਰ ਮੈਂਬਰ ਉਹਦੇ ਬਣੇ ਨੇ, ਚਾਰ ਹੀ ਅਸੀਂ ਬਣੇ ਹਾਂ। ਹੁਣ ਉਹਨੂੰ ਇੱਕ ਮੈਂਬਰ ਦੀ ਲੋੜ ਹੈ, ਜਿਹਦੇ ਕਰਕੇ ਉਹ ਸਾਡੇ ਨਾਲ ਬਹੁਤ ਹੀ ਜ਼ਿਆਦਾ ਗਲਤ ਕਰਦਾ ਪਿਆ। ਸਾਡੇ ਪਿੰਡ ਦੇ ਵਿੱਚ ਉਹਨੇ ਕਿਸ਼ਤਾਂ ਵੀ ਰੁਕਵਾ ਦਿੱਤੀਆਂ ਨੇ। ਕਈਆਂ ਦੇ ਤਾਂ ਘਰ ਉੱਪਰ ਦੀ ਉੱਪਰ ਪਵਾ ਰਿਹਾ ਹੈ, ਦੋ ਦੋ ਮੰਜ਼ਲੀ ਪੈ ਚੁੱਕੇ ਨੇ ਕਈਆਂ ਦੇ ਘਰ। ਸਾਡੀ ਖੁਦ ਸਾਡੀ ਕਿਸ਼ਤ ਉਹਨੇ ਰੁਕਵਾ ਦਿੱਤੀ ਹੈ। ਸਾਡੀ ਹੁਣ ਵੀ ਛੱਤ ਹੈ ਨਹੀਂ ਗੀ ਸਾਡੇ ਸਿਰ ਤੇ। ਮੇਰੇ ਮੰਮੀ ਡੈਡੀ ਆ ਜਿਹੜੇ, ਮੇਰਾ ਸਹੁਰਾ ਪਰਿਵਾਰ ਹੈ, ਉਹ ਛੱਤ ਤੋਂ ਬਿਨਾਂ ਰਹਿੰਦੇ ਪਏ ਆ। ਸਾਡਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਘਰ ਦਾ। ਅਸੀਂ ਲੋਕਪਾਲ ਵਿੱਚ ਕੇਸ ਵੀ ਲਾਇਆ ਹੋਇਆ ਹੈ, ਜਿਹਦੇ ਵਿੱਚ ਸਾਡੀਆਂ ਚਾਰ ਤਰੀਕਾਂ ਅਸੀਂ ਭੁਗਤ ਚੁੱਕੇ ਹਾਂ। ਸਾਡਾ ਕੋਈ ਵੀ ਹੱਲ ਨਹੀਂ ਹੁੰਦਾ ਪਿਆ। ਮੇਰਾ ਜੌਬ ਕਾਰਡ ਵੀ ਆਨਲਾਈਨ ਬਣਾਉਣ ਲਈ ਦਿੱਤਾ ਸੀ ਤੇ ਉਹਨਾਂ ਨੇ ਉਹ ਰੋਕ ਦਿੱਤਾ। ਅਸੀਂ ਬੱਗਾ ਸਿੰਘ ਪ੍ਰਧਾਨ ਦੇ ਨਾਲ ਜੁੜੇ ਆ, ਉਹਦੇ ਨਾਲ ਮੇਰੀਆਂ ਇੱਕ ਦੋ ਤਰੀਕਾਂ ਭੁਗਤੀਆਂ ਸੀ, ਫਿਰ ਮੇਰਾ ਜੌਬ ਕਾਰਡ ਉਹਨਾਂ ਨੇ ਬਣਾ ਕੇ ਦਿੱਤਾ। ਅਸੀਂ ਜ਼ੋਰ ਲਾ ਕੇ ਪੂਰਾ ਬੱਗਾ ਸਿੰਘ ਪ੍ਰਧਾਨ ਦੇ ਨਾਲ ਸਾਡਾ ਪੂਰਾ ਜ਼ੋਰ ਲੱਗਿਆ, ਜਿਹਦੇ ਤੇ ਅਸੀਂ ਆਪਣੇ ਜ਼ੋਰ ਦੇ ਬਲਬੂਤੇ ਤੇ ਅਸੀਂ ਆਪਣਾ ਜੌਬ ਕਾਰਡ ਮੈਂ ਬਣਵਾ ਲਿਆ ਹੈ। ਤੇ ਹੁਣ ਸਾਡੀ ਕਿਸ਼ਤ ਤੇ ਵੀ ਬਹੁਤ ਜ਼ਿਆਦਾ ਅੜੀ ਪੈ ਰਹੀ ਹੈ। ਸਾਡਾ ਐਮਐਲਏ ਸਾਹਿਬ ਨੇ ਵੀ ਸਾਡੀ ਕਿਸ਼ਤ ਰੁਕਵਾ ਦਿੱਤੀ ਹੈ। ਉਹ ਕਹਿੰਦੇ ਨੇ ਪਹਿਲਾਂ ਸਾਨੂੰ ਖੁਦ ਫੋਨ ਵੀ ਐਮਐਲਏ ਸਾਹਿਬ ਦਾ ਆਇਆ ਹੈ ਕਿ ਪਹਿਲਾਂ ਤੁਸੀਂ ਇੱਕ ਮੈਂਬਰ ਦੇ ਦਿਓ ਸਰਪੰਚ ਨੂੰ, ਤੁਹਾਡੀ ਕਿਸ਼ਤ ਅੱਜ ਹੀ ਪਵਾ ਦਾਂਗੇ। ਬਾਕੀ ਅਸੀਂ ਕਿਹਾ ਹੈ ਨਹੀਂ, ਸਾਡੇ ਪਿੰਡ ਵਿੱਚ ਬਹੁਤ ਹੀ ਜ਼ਿਆਦਾ ਗਲਤ ਹੁੰਦਾ ਪਿਆ, ਅਸੀਂ ਗਲਤ ਨਹੀਂ ਹੋਣ ਦੇਣਾ। ਇਸ ਲਈ ਅਸੀਂ ਹੁਣ ਸਾਡੀ 13 ਤਰੀਕ ਹੈਗੀ ਆ, ਸਾਨੂੰ ਬਹੁਤ ਉਮੀਦ ਆ ਵੀ ਸਾਡਾ ਕੋਈ ਨਾ ਕੋਈ ਜ਼ਰੂਰ ਹੱਲ ਹੋ ਜਾਏਗਾ। ਅਸੀਂ ਜਿਹੜੇ ਸਾਡੇ ਪਿੰਡ ਵਿੱਚ ਗਲਤ ਕਮਰੇ ਆ, ਅਸੀਂ ਉਹਨਾਂ ਦਾ ਰਿਕਾਰਡ ਵੀ ਦਿੱਤਾ ਹੈ ਉੱਥੇ। ਨਾਲ ਸਾਡੇ ਬੱਗਾ ਸਿੰਘ ਪ੍ਰਧਾਨ ਵੀ ਹੈਗੇ ਆ। ਸਾਨੂੰ ਪੂਰੇ ਤੁਹਾਡੀ ਵੀ ਸਾਰਿਆਂ ਦੀ ਸਪੋਰਟ ਦੀ ਲੋੜ ਹੈ। ਮੈਨੂੰ ਇਹ ਆ ਕਿ ਤੁਸੀਂ ਵੀ ਸਾਰੇ ਮੇਰੇ ਨਾਲ ਖੜ੍ਹੇ ਹੋਵੋ। ਆਪਾਂ ਹਮੇਸ਼ਾ ਸੱਚ ਦੇ ਲਈ ਆਵਾਜ਼ ਚੁੱਕਣੀ। ਅੱਜ ਵੀ ਆਪਾਂ ਇੱਥੇ ਇਕੱਠੇ ਹੋਏ ਆ, ਸਿਰਫ ਸੱਚ ਲਈ ਬੋਲਣ ਲਈ ਆਪਾਂ ਇਕੱਠੇ ਹੋਏ ਆ। ਆਪਾਂ ਨੂੰ ਇਹ ਆ ਕਿ ਆਪਾਂ ਇਕੱਠੇ ਹੋ ਕੇ ਹਰੇਕ ਆਪਾਂ ਜੰਗ ਜਿੱਤ ਲਵਾਂਗੇ। ਪਲੀਜ਼ ਮੈਂ ਤੁਹਾਡੇ ਤੋਂ ਰਿਕੁਐਸਟ ਕਰਨੀ ਆ ਕਿ ਸਾਰੇ ਮੇਰੇ ਨਾਲ, ਜੇਕਰ ਆਪਾਂ ਨੂੰ ਲੋਕਪਾਲ ਦੇ ਵਿੱਚ ਵੀ ਜਾਣਾ ਪੈਂਦਾ ਤਾਂ ਆਪਾਂ ਸਾਰੇ ਜੁੜ ਕੇ ਹੀ ਜਾਵਾਂਗੇ। ਮੇਰੀ ਇੰਨੀ ਕੁ ਜ਼ਿਆਦਾ ਤੁਹਾਡੇ ਤੋਂ ਹੋਰ ਜ਼ਿਆਦਾ ਕੋਈ ਉਮੀਦ ਨਹੀਂ ਮੈਨੂੰ ਹੈਗੀ। ਮੈਨੂੰ ਇਹ ਆ ਕਿ ਤੁਸੀਂ ਸਾਰੇ ਜਣੇ ਮੇਰੇ ਨਾਲ ਜੁੜ ਕੇ ਆਪਾਂ ਸਾਰਿਆਂ ਨੇ ਕੰਮ ਕਰਨਾ ਹੈ। ਜੈ ਭੀਮ, ਜੈ ਭਾਰਤ। ਸਵਰਨਾ ਕੌਰ, ਪਿੰਡ ਖੈਰਕੇ ਉਤਾੜ, ਪ੍ਰਧਾਨ।
ਮੇਰੇ ਸਾਰੇ ਸਤਿਕਾਰਯੋਗ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ।
ਮੇਰੇ ਨਾਲ ਜਿਵੇਂ ਕਿ ਦੀਦੀ ਨੇ ਦੱਸਿਆ ਹੀ ਹੈ, ਪਿੰਡਾਂ 'ਚ ਹਰ ਇੱਕ ਪਿੰਡ 'ਚ ਐਵੇਂ ਹੀ ਹੋ ਰਿਹਾ, ਧੱਕਾ ਹੋ ਰਿਹਾ ਆਪਣੇ ਨਾਲ। ਜੋ ਕਿ ਨਵੇਂ ਸਰਪੰਚ ਚੁਣੇ ਗਏ ਨੇ, ਉਹ ਆਪਦੇ ਹੀ ਚਾਹਤਿਆਂ ਦੇ ਸਰਵੇ ਵੀ ਹੋ ਰਹੇ ਨੇ ਉਹਨਾਂ ਦੇ। ਤੇ ਸਾਡੇ ਵੀ ਪਿੰਡ ਵਿੱਚ ਇਦਾਂ ਹੀ ਹੋਇਆ ਹੈ, ਜੋ ਸਾਡੀ ਲੇਬਰ ਹੈ, ਉਹਨਾਂ ਦੇ ਘਰ ਕੋਈ GRS ਨਹੀਂ ਆਇਆ, ਕੋਈ ਨਹੀਂ ਆਇਆ ਉਹਨਾਂ ਦੇ ਸਰਵੇ ਕਰਨ। ਤੇ ਜੋ ਕਿ ਜਿੱਥੇ ਸਰਪੰਚ ਕਹਿੰਦਾ, ਉੱਥੇ ਹੀ ਸਰਵੇ ਹੋ ਰਹੇ ਨੇ। ਬਾਕੀ ਸਾਰੇ ਮੇਰੇ ਕੋਲ ਆਉਂਦੇ ਨੇ ਵੀ ਅਸੀਂ ਵੀ ਤਾਂ ਗਰੀਬ ਹਾਂ, ਸਾਡੇ ਵੀ ਤਾਂ ਬਾਲਿਆਂ ਦੀ ਛੱਤਾਂ ਨੇ, ਸਾਡੇ ਘਰ ਕਿਉਂ ਨਹੀਂ ਸਰਵੇ ਕਰਨ ਆਏ? ਮੈਂ ਕਿਹਾ ਕੋਈ ਨਹੀਂ, ਆਪਾਂ ਰਲ ਮਿਲ ਕੇ ਇਸ ਦਾ ਵੀ ਹੱਲ ਕੱਢ ਲੈਣਾ। ਇਸ ਲਈ ਆਪਾਂ ਨੂੰ ਸਾਰੇ ਰਲਣ ਦੀ ਲੋੜ ਹੈ, ਸਾਰੇ ਰਲ ਮਿਲ ਕੇ ਆਪਾਂ ਚੱਲੀਏ। ਜੋ ਕਿ ਗਲਤ ਸਰਵੇ ਹੋ ਰਹੇ ਨੇ, ਆਪਾਂ ਬੱਗੇ ਸਿੰਘ ਪ੍ਰਧਾਨ ਦੇ ਨਾਲ ਰਲ ਕੇ ਇਸ ਮਸਲੇ ਦਾ ਹੱਲ ਕਰੀਏ ਔਰ ਨਾਲ ਸਾਰੇ ਹੀ ਜੁੜੀਏ। ਜੈ ਭੀਮ, ਜੈ ਭਾਰਤ।
ਰੰਗਾ ਸਿੰਘ, ਬਲਾਕ ਪ੍ਰਧਾਨ ਗੁਰੂ ਹਰਸਹਾਏ ਚੱਕ ਨਿਧਾਨਾ ਬੋੜਾ।
ਪਹਿਲਾਂ ਤਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਇਨਕਲਾਬ
ਜਿੰਦਾਬਾਦ।
ਮੇਰੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਬੱਗਾ ਸਿੰਘ ਜੀ, ਜੋ ਕਿ ਕਾਫੀ ਦੇਰ ਦੇ ਇਹ ਲੰਮੀ ਲੜਾਈ ਗਰੀਬਾਂ ਦੀ ਲੜ ਰਹੇ ਨੇ, ਤਾਂ ਆਪਣਾ ਵੀ ਉਹਨਾਂ ਦੇ ਨਾਲ ਸਾਥ ਰਿਹਾ ਹੈ।
ਆ ਗਏ ਹੋ।
ਔਰ ਜਿਸ ਤਰ੍ਹਾਂ ਮੈਂ ਹਰ ਸਟੇਜ ਤੇ, ਹਰ ਇਕੱਠ 'ਚ, ਹਰ ਮੀਟਿੰਗ 'ਚ ਇਹੋ ਹੀ ਕਹਿਣਾ ਕਿ ਇਕੱਠ ਲੋਹੇ ਦੀ ਲੱਠ ਤੇ ਜਮਾਤ ਕਰਾਮਾਤ।
ਸੋਨਾ ਉਹ ਕੁੜੀ ਦਾ ਨਾਮ ਲੈ ਸਵਰਨ ਰਾਣੀ, ਸਵਰਨ ਰਾਣੀ ਬੋਲੋ।
ਜਿਹੜਾ ਆਪਣਾ ਇਕੱਠ ਹੈ, ਉਹ ਇੱਕ ਲੋਹੇ ਦੀ ਲਾਠੀ ਵਰਗਾ ਬਣ ਜਾਂਦਾ, ਜਿਹਦੇ ਅੱਗੇ ਸਾਰੇ ਹੀ ਬੰਦੇ ਜਿਹੜੇ ਅਫਸਰ ਨੇ ਜਾਂ ਸਰਕਾਰਾਂ ਨੇ, ਉਹਨਾਂ ਨੂੰ ਝੁਕਣਾ ਪੈਂਦਾ।
ਪੁਰਾਣਾ ਪੰਜ ਦਿਨ ਜਿਹਨੂੰ ਕਹਿੰਦੇ ਆ, ਪੁਰਾਣਾ ਪੰਜ ਦਿਨ।
ਤਾਂ ਮੈਂ ਸਾਰਿਆਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਪ੍ਰਧਾਨ ਜੀ ਦੇ ਨਾਲ ਵੀ ਸਾਂਝੀਆਂ ਕਰਨੀਆਂ ਨੇ, ਔਰ ਜਿਨ੍ਹਾਂ ਜਿਨ੍ਹਾਂ ਦੀਆਂ ਮੁਸ਼ਕਲਾਂ ਨੇ, ਉਹ ਆਪਾਂ ਇਕੱਲੇ ਇਕੱਲੇ ਤਾਂ ਕਰ ਨਹੀਂ ਸਕਦੇ, ਉਹਨਾਂ ਦਾ ਕੋਈ ਮਸਲਾ ਹੱਲ ਨਹੀਂ ਹੋ ਸਕਦਾ। ਇਸ ਵਾਸਤੇ ਆਪਣੀ ਜਿਹੜੀ ਇਕੱਠ ਦੀ ਤਾਕਤ ਹੈ, ਇਹ ਸਾਡੀਆਂ ਮੁਸ਼ਕਲਾਂ ਦਾ, ਸਾਡੇ ਕੰਮਾਂ ਦਾ ਇਹ ਹੱਲ ਹੈ ਕਿ ਸਾਡਾ ਏਕਾ। ਅਸੀਂ ਇੱਕ ਮੁੱਠ ਹੋਵਾਂਗੇ ਤਾਂ ਅਸੀਂ ਇਹ ਜਿਹੜੀਆਂ ਨੇ ਜੰਗਾਂ ਜਿੱਤਾਂਗੇ। ਜੇ ਅਸੀਂ ਇਕੱਲੇ ਇਕੱਲੇ ਰਹੇ ਤਾਂ ਇਹ ਸਾਡੇ ਕੋਲੋਂ ਜਿੱਤੀਆਂ ਨਹੀਂ ਜਾਣੀਆਂ। ਦੂਜੀ ਬੇਨਤੀ ਇਹ ਕਿ ਆਪਾਂ ਇੱਥੇ ਆਉਣੇ ਆ ਆਪਣਾ ਘਰ ਦਾ ਕੰਮ ਗਵਾ ਕੇ, ਇੱਥੇ ਆਪਾਂ ਕੰਮ ਗਵਾ ਕੇ ਆਣੇ, ਤੇ ਜੇ ਆਪਾਂ ਆਪਦਾ ਇੱਥੇ ਵੀ ਨਾ ਸਵਾਰਿਆ ਤਾਂ ਫਿਰ ਆਪਾਂ ਨੂੰ ਇਕੱਠ ਦਾ ਜਿਹੜਾ ਫਾਇਦਾ ਕੋਈ ਨਹੀਂ। ਇਸ ਵਾਸਤੇ ਸਾਨੂੰ ਜਿਹੜੀਆਂ ਇੱਥੇ ਸਿੱਖਿਆ ਮਿਲਦੀ ਏ ਪ੍ਰਧਾਨ ਬੱਗਾ ਸਿੰਘ ਜੀ ਕੋਲੋਂ, ਜਾਂ ਸਾਡੇ ਬਲਾਕ ਦੇ ਪ੍ਰਧਾਨ ਨੇ, ਜਾਂ ਸਾਡੇ ਪਿੰਡਾਂ ਦੇ ਪ੍ਰਧਾਨ ਨੇ, ਸਾਨੂੰ ਉਹਨਾਂ ਕੋਲੋਂ ਸਿੱਖਣ ਨੂੰ ਮਿਲਦਾ ਹੈ। ਅਸੀਂ ਇੱਥੋਂ ਸਿੱਖ ਕੇ ਜਾਈਏ ਤੇ ਇੱਥੋਂ ਛੱਡ ਕੇ ਨਾ ਜਾਈਏ ਵੀ ਆਹ ਗੱਲਾਂ ਇੱਧਰੋਂ ਸੁਣੀਆਂ, ਇੱਧਰੋਂ ਕੱਢ ਦਿੱਤੀਆਂ। ਤਾਂ ਜਿਨ੍ਹਾਂ ਨੂੰ ਮੁਸ਼ਕਲ ਆਉਂਦੀ ਏ, ਉਹ ਪ੍ਰਧਾਨ ਬੱਗਾ ਸਿੰਘ ਜੀ ਦਾ ਨੰਬਰ ਲੈ ਕੇ ਜਾਣ, ਭਾਵੇਂ ਨਵੇਂ ਬੰਦੇ ਤੇ ਭਾਵੇਂ ਪੁਰਾਣੇ। ਜਿਹੜੀ ਗੱਲ ਏ, ਨੰਬਰ ਤੇ ਗੱਲ ਕਰਨ, ਫੋਨ ਕਰਕੇ ਉਹਦੇ ਕੋਲ ਆਉਣ ਜਾਂ ਕਿਸੇ ਵੀ ਪ੍ਰਧਾਨ ਕੋਲ ਜਾਣਾ ਵੀ ਸਾਨੂੰ ਆਹ ਮੁਸ਼ਕਲ ਏ, ਉਹਨਾਂ ਸਾਡੀਆਂ ਮੁਸ਼ਕਲਾਂ ਦਾ ਹੱਲ ਤਾਂ ਲੱਭ ਸਕਦਾ ਜੇ ਅਸੀਂ ਇੱਕ ਦੂਜੇ ਨਾਲ ਗੱਲਬਾਤ ਕਰਕੇ ਤੁਰਾਂਗੇ। ਤਾਂ ਸਾਨੂੰ ਗੱਲਬਾਤ ਕਰਕੇ ਤੁਰਨ ਦੀ ਜ਼ਰੂਰਤ ਇਹ ਆ ਵੀ ਸਾਨੂੰ ਕੋਈ ਸਮਾਂ ਸਾਡਾ ਐਵੇਂ ਨਾ ਜਾਏ। ਜੇ ਅਸੀਂ ਕਿਸੇ ਦਫ਼ਤਰ 'ਚ ਜਾਣਾ ਆ, ਸਾਡੇ ਮਨਜੀਤ ਕੌਰ ਹੈ ਪ੍ਰਧਾਨ ਮਮਦੋਟ ਤੋਂ, ਮਾੜਾ ਜਿਹਾ ਪ੍ਰਧਾਨ ਜੀ ਉੱਠੋ, ਬੇਨਤੀ ਹੈ, ਜੇ ਮਮਦੋਟ ਇਲਾਕੇ ਦੇ ਆਪਾਂ ਨੂੰ ਕੋਈ ਕੰਮ ਪੈਂਦਾ ਤਾਂ ਮਮਦੋਟ ਦੇ ਵਿੱਚ ਇਹ ਕੁੜੀ ਜਿਹੜੀ ਅਫਸਰ ਨੂੰ ਗਲ ਤੋਂ ਫੜ ਕੇ ਕੰਮ ਲੈਂਦੀ ਹੈ, ਅਫਸਰ ਨੂੰ ਕੰਮ ਕਰਨਾ ਪੈਂਦਾ। ਜੇ ਇਹਨੂੰ ਕੋਈ ਮੁਸ਼ਕਲ ਆਉਂਦੀ ਤਾਂ ਪ੍ਰਧਾਨ ਬੱਗਾ ਸਿੰਘ ਜਿਹੜਾ ਕਾਫਲਾ ਲੈ ਕੇ ਜਾਂਦਾ ਤੇ ਅਸੀਂ ਮੁਸ਼ਕਲਾਂ ਦਾ ਹੱਲ ਕੱਢ ਲਈਦਾ। ਆਹ ਕੁੜੀ ਸਾਡੀ ਖੈਰੇ ਕਿਆਂ ਤੋਂ, ਹੁਣ ਇਹਨੇ ਵੀ ਕੰਮ ਬੜੇ ਕੀਤੇ ਨੇ। ਉਹ ਪਰਸੋਂ ਚੌਥ ਦੀ ਗੱਲ ਹੈ, ਫਾਜ਼ਿਲਕਾ ਇਹਨਾਂ ਨੇ ਜਾ ਕੇ ਮੀਟਿੰਗ ਲਾਈ, ਉੱਥੇ ਲੋਕਾਂ ਦੇ ਜਿਹੜੇ ਨਾ ਇਸੇ ਤਰ੍ਹਾਂ ਦੇ ਹਰ ਇੱਕ ਨੂੰ ਮੁਸ਼ਕਲ ਆ ਰਹੀ ਏ, ਕਿਸੇ ਦੇ ਕੰਮ ਨਹੀਂ ਮਿਲਦਾ, ਕਿਸੇ ਨੂੰ ਪੈਸੇ ਨਹੀਂ ਮਿਲਦੇ, ਕਿਸੇ ਨੂੰ ਮਕਾਨ ਦੀ ਕਿਸ਼ਤ ਨਹੀਂ ਪੈਂਦੀ। ਇਹ ਮਜਬੂਰੀਆਂ ਆਪਣੀਆਂ ਹੀ ਨੇ ਤੇ ਆਪਾਂ ਹੀ ਇਹਨਾਂ ਨੂੰ ਹੱਲ ਕਰਨਾ ਹੈ। ਇਸ ਵਾਸਤੇ ਮੈਂ ਬਹੁਤਾ ਸਮਾਂ ਜਿਹੜਾ ਨਹੀਂ ਲੈਂਦਾ, ਤਾਂ ਸਾਨੂੰ ਜਿਹੜਾ ਇਕੱਠ ਕਰਕੇ ਇੱਕ ਇਹ ਮਜ਼ਬੂਤੀ ਬਣਾਉਣੀ ਪੈਣੀ ਏ, ਮਜ਼ਬੂਤ ਹੋ ਕੇ ਇਹ ਕੰਮ ਸਾਨੂੰ ਕਰਨੇ ਪੈਣੇ ਤੇ ਸਾਡੇ ਕੰਮ ਹੁੰਦੇ ਵੀ ਨੇ। ਆਹ ਕੁੜੀ ਸਾਡੀ ਨਰਿੰਦਰ ਏ, ਇਹਨੇ ਕੰਮ ਬੜੇ ਲਏ ਨੇ, ਇਹਨੂੰ ਸਾਲ ਕਾਫੀ ਹੋ ਗਏ ਨੇ। ਘੱਟੋ ਘੱਟ ਵੀ ਅਸੀਂ, ਚਲੋ ਜੇ ਬੱਗਾ ਸਿੰਘ 25 ਸਾਲ ਤੱਕ ਇਹਨੇ ਕੰਮ ਸ਼ੁਰੂ ਕੀਤਾ, ਉਦੋਂ ਪਹਿਲਾਂ ਦਾ ਹੀ ਇਹ ਲੱਗਿਆ ਹੈ, ਤਾਂ 20 ਕੁ ਸਾਲ ਸਾਨੂੰ ਵੀ ਹੋ ਗਏ ਨੇ। ਬਾਕੀ ਜਿਹੜਾ ਸਾਡੀਆਂ ਕਾਮਯਾਬੀਆਂ ਨੇ, ਆਹ ਥਾਣਿਆਂ ਦੇ ਵਿੱਚ ਆਪਣੇ ਬੰਦਿਆਂ ਨੂੰ ਕੁਰਸੀ ਦਾ ਕੀ, ਉਹਨੂੰ ਅੰਦਰ ਨਹੀਂ ਵੜਨ ਦਿੰਦੇ ਸੀ। ਅੱਜ ਤੋਂ 15-20 ਸਾਲ ਦੀ ਗੱਲ ਏ। ਤੇ ਜਦੋਂ ਬੱਗਾ ਸਿੰਘ ਨੇ ਇੱਥੇ ਫਿਰੋਜ਼ਪੁਰ ਜ਼ਿਲ੍ਹੇ ਦੀ ਕਮਾਨ ਸੰਭਾਲੀ, ਤਾਂ ਅਸੀਂ ਚੁੱਪ ਕਰਕੇ ਜਾਈਦਾ ਸੀ ਥਾਣੇ ਤੇ ਆਪਦਾ ਕੰਮ ਕਰਾ ਲਈਦਾ ਸੀ। ਬੀਡੀਓ ਦਫ਼ਤਰਾਂ ਦੇ ਵਿੱਚ ਸਾਡੇ ਲੋਕਾਂ ਨੂੰ ਵੇਖ ਕੇ ਆਂਹਦੇ ਸੀ, ਨਹੀਂ ਸਾਹਿਬ ਹੈ ਨਹੀਂ, ਕਿਉਂਕਿ ਅਸੀਂ ਸਾਹਿਬ ਵੇਖਿਆ ਨਹੀਂ ਸੀ। ਹੁਣ ਅੱਜ ਤੁਸੀਂ ਸਾਹਿਬ ਦੇ ਕੋਲ ਜਾ ਕੇ, ਸਾਹਿਬ ਤੁਹਾਡੀ ਗੱਲ ਵੀ ਸੁਣਦਾ, ਤੁਹਾਡੇ ਕੰਮ ਵੀ ਕਰਦਾ, ਤੁਹਾਨੂੰ ਕੁਰਸੀ ਤੋਂ ਵੀ ਨਹੀਂ ਕੋਈ ਉਠਾਉਂਦਾ ਜੇ ਤੁਸੀਂ ਬਹਿ ਗਏ ਤਾਂ।
ਕੁਰਸੀ ਵੀ ਮਿਲਦੀ ਬੈਠਣ ਵਾਸਤੇ। ਤਾਂ ਜੇ ਅਸੀਂ ਚਲੇ ਗਏ ਆਪਣੇ ਸ਼ਗਨ ਸਕੀਮਾਂ ਵਾਲੇ ਪਾਸੇ ਜਾਈਏ, ਸ਼ਗਨ ਸਕੀਮਾਂ ਵਾਲੇ ਵੀ ਸਾਨੂੰ ਜਿਹੜਾ ਕੁਛ ਨਹੀਂ ਮਿਲਦਾ ਸੀ। ਅੱਜ ਤੋਂ 15 ਸਾਲ ਸਾਡੀਆਂ ਕੁੜੀਆਂ ਜਿਹੜੀਆਂ ਨਾ, ਆਹ 10,000 ਕਿ 15,000 ਰੁਪਈਆ ਹੁੰਦਾ ਸੀ, ਸ਼ਗਨ ਸਕੀਮ ਨਹੀਂ ਮਿਲਦੀ ਹੁੰਦੀ ਸੀ। ਨਹੀਂ, ਚੈੱਕ ਨਹੀਂ ਆਏ, ਚੈੱਕ ਨਹੀਂ ਆਏ। ਜਦੋਂ ਬੱਗਾ ਸਿੰਘ ਜਾਣ ਲੱਗ ਪਿਆ, ਉਹ ਦਫ਼ਤਰ ਦੇ ਵਿੱਚ ਜਦੋਂ ਬੱਗਾ ਸਿੰਘ ਜਾਣ ਲੱਗ ਪਿਆ, ਤਾਂ ਉੱਥੇ ਵੀ ਚੈੱਕ ਜਿਹੜੇ ਸੀ ਨਾ, ਸਿੱਧੇ ਮਿਲਣ ਲੱਗ ਗਏ।
ਵਧੀਆ, ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਮਨਰੇਗਾ ਦਾ ਕੰਮ ਵੀ ਆਪਾਂ ਨੂੰ ਸਿੱਧਾ ਮਿਲਦਾ ਪਿਆ। ਚਲੋ ਕੋਈ ਗੱਲ ਨਹੀਂ, ਮੁਸ਼ਕਲਾਂ ਆਉਂਦੀਆਂ ਨੇ। ਉਹ ਆਂਹਦਾ ਹਾਥੀ ਲੰਘ ਜਾਂਦਾ ਹੈ, ਤਾਂ ਕੁੱਤੇ ਭੌਂਕਦੇ ਰਹਿੰਦੇ ਨੇ।
ਵਾਹ, ਵਾਹ, ਵਧੀਆ ਗੱਲ, ਵਾਹ, ਵਾਹ।
ਆਪਾਂ ਆਪਦਾ ਕੰਮ ਕੀਤੀ ਜਾਣਾ ਹੈ। ਚਲੋ, ਜੇ ਆਪਾਂ 100 ਪਰਿਵਾਰ ਆ ਨਾ ਗਰੀਬ, ਤੇ ਇਸ ਟਾਈਮ ਜ਼ਿਆਦਾ ਨਹੀਂ, 100% ਤਾਂ ਨਹੀਂ ਅਸੀਂ ਕਹਿੰਦੇ, ਪਰ 80% ਆਪਣੇ ਲੋਕਾਂ ਦੇ ਕੰਮ ਹੁੰਦੇ ਜੇ।
ਠੀਕ, ਠੀਕ।
80% ਲੋਕਾਂ ਦੇ ਕੰਮ ਹੁੰਦੇ ਨੇ, ਹਾਲਾਂਕਿ ਆਪਣੀ ਸਰਕਾਰ ਨਹੀਂ, ਕੋਈ ਆਪਣਾ ਐਮਐਲਏ ਨਹੀਂ, ਉਹ ਕੋਈ ਆਪਣਾ ਬੀਡੀਓ ਦਫ਼ਤਰ ਚਪੜਾਸੀ ਵੀ ਨਹੀਂ ਲੱਗਿਆ।
ਵਾਹ, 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 ਵਾਹ।
ਅਫਸਰ ਤਾਂ ਕਿਤੇ ਰਹਿ ਗਈ ਗੱਲ।
ਹਾਂਜੀ, ਹਾਂਜੀ, ਹਾਂਜੀ।
ਤੇ ਉਹ ਆਪਾਂ ਨੂੰ ਨਾ ਇਹ ਜਿਹੜਾ ਆਪਦੇ ਜ਼ੋਰ ਤੇ ਕੰਮ ਲੈਣਾ ਪੈਂਦਾ।
ਠੀਕ ਹੈ, ਠੀਕ ਹੈ।
ਦਿਲ ਛੱਡਣ ਦੀ ਲੋੜ ਨਹੀਂ। ਸਾਨੂੰ ਕਾਫੀ ਦੇਰ ਹੋ ਗਈ, ਭਾਵੇਂ ਅਸੀਂ ਕੰਮ ਕਰਾਈਏ ਪ੍ਰਧਾਨ ਜੀ ਕੋਲੋਂ ਤੇ ਭਾਵੇਂ ਨਾ ਲਈਏ, ਪਰ ਅਸੀਂ ਇਹਨਾਂ ਦਾ ਸਾਥ ਜਿਹੜਾ ਦਿੰਦੇ ਹਾਂ, ਜਿੰਨੇ ਕੁ ਜੋਗੇ ਹੈਗੇ ਆ, ਓਨਾ ਸਾਥ ਅਸੀਂ ਦਿੰਦੇ ਹਾਂ। ਤਾਂ ਸਾਥ ਲੋਕ ਸਾਰੇ ਹੀ ਦਿੰਦੇ ਨੇ। ਹੁਣ ਜੇ ਆਪਣੀ ਤਾਕਤ ਦੀ ਗੱਲ ਕਰੀਏ ਤਾਂ ਪਿੱਛੇ ਜੇ ਚਲੋ ਪ੍ਰਧਾਨ ਜੀ ਨੂੰ ਥੋੜ੍ਹਾ ਜਿਹਾ ਹੈਗਾ ਆਪਣੇ ਆ ਇਕੱਠ ਹੋਇਆ, ਉਸ ਤੋਂ ਪਿਛਲੇ ਸਾਲ ਇਕੱਠ ਹੋਇਆ ਤਾਂ ਕਿੰਨੀ ਜਨਤਾ ਆਪਣੀ ਆਈ। ਆਪਣੇ 'ਚ ਕਮਜ਼ੋਰੀ ਕੋਈ ਨਹੀਂ ਹੈਗੀ। ਇਹ ਮਨ ਦੇ ਵਿੱਚੋਂ ਵਹਿਮ ਕੱਢ ਦਿਓ, ਕਮਜ਼ੋਰੀ ਨਹੀਂ ਹੈਗੀ ਆਪਣੇ 'ਚ। ਜੇ ਕਮਜ਼ੋਰੀ ਹੁੰਦੀ ਤਾਂ ਆਪਾਂ ਨੂੰ ਕਿਸੇ ਨੇ ਕੁਰਸੀ ਤੇ ਬੈਠਣ ਦੀ ਗੱਲ ਕਿਤੇ ਰਹਿ ਗਈ, ਦਫ਼ਤਰ ਦੇ ਬੂਹੇ ਅੱਗੇ ਵੀ ਨਹੀਂ ਖਲੋਣ ਦਿੰਦੇ ਸੀ।
ਵਾਹ, ਵਾਹ।
ਇਹ ਅਸੀਂ ਖੁਦ ਆਪਦੇ ਅੱਖੀਂ ਵੇਖਿਆ ਕੰਮ ਸਾਰਾ। ਥਾਣੇਦਾਰ, ਇੱਕ ਸਰਪੰਚ ਆ ਗਿਆ ਤੇ ਮੈਂ ਬੈਠਾ ਕੁਰਸੀ ਤੇ, ਤੇ ਥਾਣੇਦਾਰ ਦੀ ਹਿੰਮਤ ਨਹੀਂ ਪਈ ਵੀ ਪ੍ਰਧਾਨ ਜੀ ਉੱਠੋ, ਸਰਪੰਚ ਨੇ ਬਹਿਣਾ। ਤੇ ਜੇ ਸਾਡੇ ਕੋਲ ਅਹੁਦਾ ਨਾ ਹੁੰਦਾ ਜਾਂ ਪ੍ਰਧਾਨ ਜੀ ਦਾ ਡੰਡਾ ਨਾ ਹੁੰਦਾ ਤੇ ਸਾਨੂੰ ਉੱਥੇ ਕਿਸੇ ਬਹਿਣ ਦੇਣਾ ਸੀ?
ਨਹੀਂ।
ਕਿਸੇ ਨਹੀਂ ਬਹਿਣ ਦੇਣਾ ਸੀ। ਅੱਜ ਤੁਸੀਂ ਆਪਦੇ ਆਪ ਭਾਵੇਂ ਬੇਸ਼ੱਕ ਤੁਸੀਂ ਆਂਹਦੇ ਜੇ ਵੀ ਸਾਨੂੰ ਮਹਿਸੂਸ ਹੁੰਦਾ, ਪਰ ਨਹੀਂ, ਕੰਮ ਆਪਣੇ ਹੁੰਦੇ ਨੇ। ਕੰਮ ਜਿਹੜੇ ਹੋਣ ਲੱਗ ਪੈਣਗੇ, ਕੋਈ ਗੱਲ ਨਹੀਂ। ਮੇਰੀ ਤਾਂ ਇਹੋ ਹੀ ਤੁਹਾਡੇ ਅੱਗੇ ਬੇਨਤੀ ਏ ਵੀ ਆਪਾਂ ਹੌਸਲਾ ਨਹੀਂ ਛੱਡਣਾ, ਦਿਲ ਨਹੀਂ ਛੱਡਣਾ। ਉਹ ਆਂਹਦੇ ਵੀ ਪੰਜਾਂ ਦੀ ਪੰਚਾਇਤ ਤੇ 50ਵਾਂ ਦੀ ਪੰਚਾਇਤ, ਜੇ ਆਪਾਂ ਪੰਜ ਬੰਦੇ ਤੁਰ ਪਏ ਨਾ ਦਫ਼ਤਰ ਕਿਸੇ ਨੂੰ, ਤਾਂ ਲੋਕ ਵੇਖਣਗੇ ਵੀ ਇਹਨਾਂ ਦਾ ਕੰਮ ਪਹਿਲਾਂ ਕਰੋ ਯਾਰ, ਬੱਗਾ ਸਿੰਘ ਦੇ ਬੰਦੇ ਨੇ, ਕੰਮ ਇਹਨਾਂ ਦਾ ਪਹਿਲਾਂ ਕਰੋ। ਐਵੇਂ ਕੋਈ ਸਿਆਪਾ ਖੜਾ ਕਰ ਲੈਣਾ, ਉਹਨੇ ਰੋਡ ਜਾਮ ਲਾ ਲੈਣਾ। ਅਸੀਂ ਰੇਲਾਂ ਵੀ ਰੋਕੀਆਂ, ਰੋਡ ਵੀ ਜਾਮ ਕੀਤੇ। ਗੱਲ ਹੁਣ ਤਾੜੀ ਤਾਂ ਮਾਰੋ। ਉਹ ਬੱਗਾ ਸਿੰਘ ਦਾ ਇੰਨਾ ਡਰ ਏ ਇਹ ਤੁਸੀਂ ਆਖਦੇ ਹੋਗੇ ਵੀ ਭਾਈ ਬੱਗਾ ਸਿੰਘ ਦੇ ਬੰਦੇ ਆ। ਆਹ ਸਾਡੇ ਅੱਖੀ ਵੇਖਣ ਦੀ ਗੱਲ ਸਾਡੇ ਅਸੀਂ ਕੀਤੀਆਂ ਵੀ ਨੇ। ਆ ਪੁਲਿਸ ਵਾਲੇ ਇੱਥੇ ਮੋਟਰਸਾਈਕਲ ਦੇ ਮਗਰ ਉਹਨਾਂ ਮੋਟਰਸਾਈਕਲ ਲਾ ਲਿਆ, ਉਹ ਮਗਰ ਜੀਪ ਲਾ ਲਈ। ਜਦੋਂ ਜੀਪ ਲਾ ਲਈ ਤੇ ਹੈਗਾ ਸਾਡਾ ਇਕੱਠ ਸੀ ਉੱਥੇ ਛਾਉਣੀ। ਜਦੋਂ ਉੱਥੇ ਗਏ ਤੇ ਉਹਨਾਂ ਮੁੰਡਿਆਂ ਨੇ ਨਾ ਉਹਨਾਂ ਨੂੰ ਤਾੜੀ ਮਾਰ ਕੇ ਆਂਹਦੇ, ਆਜੋ ਆਜੋ ਆਜੋ। ਪੁਲਿਸ ਵਾਲਿਆਂ ਨੂੰ ਹੱਥ ਮਾਰਨ ਵੀ ਆਜੋ। ਵੇਖੋ ਕਿੱਡਾ ਹੌਸਲਾ, ਵੀ ਕਿੱਡਾ ਹੌਸਲਾ। ਤੇ ਇਸ ਵਾਸਤੇ ਤੁਸੀਂ ਹਿੰਮਤ ਨਹੀਂ ਹਾਰਨੀ, ਕਿਸੇ ਗੱਲ ਦੀ ਚਿੰਤਾ ਨਹੀਂ ਕਰਨੀ। ਤੁਹਾਡੇ ਨਾਲ ਸਾਰਾ ਜ਼ਿਲ੍ਹਾ ਆ, ਸਾਰਾ ਪੰਜਾਬ ਤੁਹਾਡੇ ਨਾਲ ਹੈ। ਜਿੱਥੇ ਕੰਮ ਪੈਂਦਾ ਆਪਾਂ ਉੱਥੋਂ ਕੰਮ ਲਾਂਗੇ, ਜਿਵੇਂ ਸ਼ੇਰ ਦੇ ਮੂੰਹ ਦੇ ਵਿੱਚੋਂ ਕੱਢੀ ਦੇ ਨਾ ਦੰਦ, ਇਸ ਤਰ੍ਹਾਂ। ਤੇ ਬਾਕੀ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਮੈਂ ਪ੍ਰਧਾਨ ਬੱਗਾ ਸਿੰਘ ਜੀ ਨੂੰ ਕਹਾਂਗਾ ਵੀ ਉਹ ਆਪਦਾ ਟਾਈਮ ਲੈਣ। ਤਾਂ ਇੱਕ ਵਾਰੀ ਇਨਕਲਾਬ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ,
ਸਮੂਹ ਮਜ਼ਦੂਰ ਵੈਲਫੇਅਰ ਸਭਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਤਾਂ ਪ੍ਰਧਾਨ ਬੱਗਾ ਸਿੰਘ ਜੀ ਨੂੰ ਬੇਨਤੀ ਕਰਾਂਗੇ ਕਿ ਆਓ ਤੇ ਤੁਸੀਂ ਜਿਹੜੀ ਗੱਲਬਾਤ ਸ਼ੁਰੂ ਕਰੋ ਤੇ ਆਪਦਾ।
ਸਵਰਨਾ ਰਾਣੀ, ਰਾਣਾ ਪੰਜ ਗਰਾਈ। ਨਿਰਮਲਾ ਰਾਣੀ, ਬਲਾਕ ਫਿਰੋਜ਼ਪੁਰ। ਨਿਰਮਲਾ ਰਾਣੀ, ਬਲਾਕ ਫਿਰੋਜ਼ਪੁਰ।
ਆਜੋ ਆਜੋ, ਬੈਠੋ ਬੈਠੋ ਬੈਠੋ।
ਜਿਹੜੇ ਮਰਜ਼ੀ ਦਫ਼ਤਰ ਵਿੱਚ ਚਲੇ ਜਾਈਏ ਤੇ ਹੁਣ ਡਰਦੇ ਨਹੀਂ ਹੁੰਦੇ। ਤੇ ਪ੍ਰਧਾਨ ਬੱਗਾ ਸਿੰਘ ਜੀ ਦੀ ਫੈਕਟਰੀ ਦੇ ਨਾਂ ਤਾਂ ਮਸ਼ਹੂਰ ਹੋ ਗਏ ਸੀ ਤੇ ਹੁਣ ਬੱਗਾ ਸਿੰਘ ਦੀ ਫੈਕਟਰੀ ਹੀ ਚਲਾਈ ਜਾਂਦੇ ਨੇ ਹਜੇ ਤੱਕ। ਤੇ ਜੈ ਭੀਮ, ਜੈ ਭਾਰਤ।
Very good.
Meena ਰਾਣੀ, ਸਰਕਲ ਪ੍ਰਧਾਨ, ਪਿੰਡ ਪੱਲਾ।
ਅਖਲਾ ਬਿੱਲੇ ਨਾਂ ਦਾ ਏ ਨਾ ਖਲਾ।
ਸਾਰੇ ਭੈਣ ਭਾਈਆਂ ਨੂੰ ਜੈ ਭੀਮ, ਜੈ ਭਾਰਤ।
ਅਸੀਂ ਦਫ਼ਤਰਾਂ ਦੇ ਵਿੱਚ ਜਾਂਦੇ ਹਾਂ, ਗੇੜੇ ਮਾਰ ਮਾਰ ਕੇ, ਗੇੜੇ ਮਾਰ ਮਾਰ ਕੇ ਸਾਨੂੰ 2 ਮਹੀਨੇ ਹੋ ਗਏ ਨੇ। ਸਾਨੂੰ ਕੋਈ ਕੰਮਕਾਰ ਨਹੀਂ ਮਿਲਦਾ। ਸਾਨੂੰ ਇਹਨਾਂ ਅਫਸਰਾਂ ਨੇ ਬਹੁਤ ਸਤਾਇਆ। ਉੱਥੇ ਬੈਠੇ ਵੰਡ ਵੰਡ ਕੇ ਪੈਸੇ ਖਾਧੀ ਜਾਂਦੇ ਨੇ। ਜੇ ਅਸੀਂ ਕੰਮ ਲੈਣ ਨੂੰ ਜਾਂਦੇ ਹਾਂ, ਸਾਡੀ ਮਿਹਨਤ ਦੇ ਪੈਸੇ ਨਹੀਂ ਪੈਂਦੇ। ਮਿਹਨਤ ਕੀਤੀ ਦੇ ਵੀ ਪੈਸੇ ਸਾਨੂੰ ਨਹੀਂ ਦਿੰਦੇ। ਇਸ ਭਗਵੰਤ ਮਾਨ ਨੇ ਸਾਡੀਆਂ ਵੋਟਾਂ ਲੈ ਕੇ, ਐਮਐਲਏ ਸਾਹਿਬ ਨੇ ਸਾਡੇ ਘਰਾਂ ਦੇ ਵਿੱਚ ਜਾ ਜਾ ਕੇ ਸਾਨੂੰ ਕਹਿੰਦਾ, ਅਸੀਂ ਤੁਹਾਨੂੰ ਪਾਰਕ ਬਣਾ ਕੇ ਦਿਆਂਗੇ, ਅਸੀਂ ਤੁਹਾਨੂੰ ਸਕੂਲ ਬਣਾ ਕੇ ਦਿਆਂਗੇ, ਅਸੀਂ ਤੁਹਾਨੂੰ ਉਹਦੇ ਵਿੱਚ ਸਾਰਾ ਕੁਛ ਬਣਾ ਕੇ ਦਿਆਂਗੇ, ਬੱਚਿਆਂ ਦੇ ਖੇਡਣ ਵਾਸਤੇ ਬਣਾ ਕੇ ਦਿਆਂਗੇ। ਸਾਡੇ ਬੱਚੇ ਉਸ ਪਾਰਕ ਦੇ ਵਿੱਚ ਖੇਡਦੇ ਨੇ ਜਿਹੜਾ ਉਹਨੇ ਸਾਨੂੰ ਬਣਾ ਕੇ ਦਿੱਤਾ। ਅਸੀਂ ਉਸ ਐਮਐਲਏ ਦੇ ਦਫ਼ਤਰ ਦੇ ਵਿੱਚ ਗਏ, ਸਾਨੂੰ ਪਾਣੀ ਦਾ ਘੁੱਟ ਵੀ ਨਸੀਬ ਨਹੀਂ ਹੋਇਆ। ਸਾਨੂੰ ਵੇਖ ਕੇ ਤੇ ਅੰਦਰ ਜਾ ਕੇ ਬਹਿ ਗਿਆ। ਦੂਜਿਆਂ ਨਾਲ ਗੱਲਾਂ ਕਰਦਾ ਸੀ ਜਿਹੜੇ ਚੋਰ ਨੇ। ਸਾਨੂੰ ਉੱਥੇ ਕੁਰਸੀਆਂ 'ਤੇ ਬੈਠੇ ਹਾਂ ਛੱਡਿਆ ਤੇ ਆਪ ਉਹ ਅੰਦਰ ਗਿਆ ਚਲਾ। ਅੰਦਰ ਜਾ ਕੇ ਉਹਨਾਂ ਨਾਲ ਗੱਲਬਾਤ ਕਰਦਾ। ਇਹ ਸਾਡੀ ਰੋਜੀ ਰੋਟੀ ਵੀ ਬੰਦ ਕਰਾਉਂਦਾ ਫਿਰਦਾ। ਇਹ ਸਾਡੇ ਨਾਲ ਬਹੁਤ ਧੱਕਾ ਕਰਦਾ ਪਿਆ। ਇਹ ਬੜਾ ਔਖਾ ਹੋ ਗਿਆ, ਸਾਡੀਆਂ ਵੋਟਾਂ ਲੈ ਕੇ ਸਾਡੇ ਹੀ ਸਿਰ ਤੇ ਨੱਚਦਾ। ਆਪਾਂ ਜਿਹੜੇ ਲੋਕ ਆ, ਆਪਾਂ ਬੇਮੱਤੇ ਲੋਕ ਕੰਮ ਸਿੱਖ ਸਿੱਖ ਕੇ ਤੇ ਆਪਾਂ ਉਧਰ ਦਫ਼ਤਰਾਂ ਦੇ ਵਿੱਚ ਰਲਨੇ ਜਾ ਕੇ ਆਪਣੇ।